ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel kahaniyan channel ਤੇ। ਜੇਕਰ ਚੈਨਲ ਤੇ ਨਿਊ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਕਹਾਣੀ ਚੰਗੀ ਲੱਗਦੀ ਹੁੰਦੀ ਤਾਂ ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਪਿਛਲੀ ਕਹਾਣੀ ਦੇ ਵਿੱਚ ਜਿਨ੍ਹਾਂ ਵੀਰਾਂ ਦੇ ਕਮੈਂਟ ਆਏ ਸੀ, ਉਹਨਾਂ ਦੇ ਨਾਮ ਕਹਾਣੀ ਦੇ ਐਂਡ ਦੇ ਵਿੱਚ ਜ਼ਰੂਰ ਬੋਲੇ ਜਾਣਗੇ, ਪਰ ਇਹ ਵਾਲੀ ਕਹਾਣੀ ਤੁਸੀਂ ਧਿਆਨ ਦੇ ਨਾਲ ਸੁਣਿਓ ਜੇਕਰ ਤੁਹਾਨੂੰ ਰੱਬ ਤੇ ਵਿਸ਼ਵਾਸ ਹੈ ਤਾਂ। ਜੇਕਰ ਰੱਬ ਤੇ ਵਿਸ਼ਵਾਸ ਨਹੀਂ ਰਿਹਾ ਤਾਂ ਵੀ ਇਸ ਕਹਾਣੀ ਨੂੰ ਗੌਰ ਦੇ ਨਾਲ ਸੁਣੋ, ਤੁਹਾਨੂੰ ਰੱਬ ਤੇ ਵਿਸ਼ਵਾਸ ਹੋ ਜਾਵੇਗਾ ਕਿ ਰੱਬ ਹੈਗਾ ਹੈ। ਕਹਾਣੀ ਸ਼ੁਰੂ ਹੁੰਦੀ ਆ, ਦਸੰਬਰ ਦੇ ਦਿਨ ਹੁੰਦੇ ਆ, ਪੂਰੀ ਕੜਾਕੇਦਾਰ ਠੰਡ ਪੈਂਦੀ ਹੁੰਦੀ ਆ। ਰਾਤ ਦੇ ਦਸ ਕੁ ਵਜੇ ਦਾ ਟਾਈਮ ਹੁੰਦਾ, ਤਿੰਨ ਬੰਦੇ ਟਰੱਕ ਤੇ ਜਾ ਰਹੇ ਹੁੰਦੇ ਆ ਤੇ ਉਹਨਾਂ ਦਾ ਸ਼ਹਿਰ ਤੋਂ ਬਹੁਤ ਦੂਰ ਜਾ ਕੇ ਟਰੱਕ ਖਰਾਬ ਹੋ ਜਾਂਦਾ ਹੈ। ਜਦੋਂ ਟਰੱਕ ਖਰਾਬ ਹੋ ਜਾਂਦਾ ਹੈ ਤਾਂ ਉੱਥੇ ਆਸੇ-ਪਾਸੇ ਉਹ ਤੁਰ ਫਿਰ ਕੇ ਬਹੁਤ ਲੱਭਦੇ ਆ, ਕੋਈ ਕੋਈ ਦੁਕਾਨ ਮਿਲ ਜੇ ਜਿੱਥੋਂ ਸਾਨੂੰ ਟਰੱਕ ਦਾ ਸਮਾਨ ਮਿਲ ਜੇ ਤੇ ਵੀ ਅਸੀਂ ਸਮਾਨ ਤਾਂ ਆਪ ਹੀ ਟਰੱਕ ਦੇ ਪਾ ਲਾਂਗੇ, ਕਿਉਂਕਿ ਉਹ ਪਿਛਲੇ ਦਸ ਪੰਦਰਾਂ ਸਾਲ ਤੋਂ ਟਰੱਕ ਚਲਾਉਂਦੇ ਹੁੰਦੇ ਆ ਤੇ ਪੂਰੇ ਮਾਹਰ ਹੁੰਦੇ ਆ। ਪਰ ਉਹਨਾਂ ਨੂੰ ਕੋਈ ਦੁਕਾਨ ਨਹੀਂ ਮਿਲਦੀ ਤੇ ਟਰੱਕ ਨੂੰ ਉੱਥੇ ਹੀ ਠੱਲ ਕੇ ਉਹ ਤਿੰਨੇ ਜਾਣੇ ਪੈਦਲ ਤੁਰ ਪੈਂਦੇ ਆ। ਪੈਦਲ ਤੁਰੇ ਜਾਂਦੇ ਆ, ਘੱਟੋ ਘੱਟ ਦੋ ਤਿੰਨ ਕਿਲੋਮੀਟਰ ਅੱਗੇ ਤੁਰੇ ਜਾਂਦੇ ਆ। ਉਧਰ ਜਾ ਕੇ ਉਹ ਦੇਖਦੇ ਆ ਕਿ ਇਹ ਤਾਂ ਕੋਈ ਵੀ ਇਹ ਕਹਿੰਦੇ ਕੋਈ ਵੀ ਇਹ ਵੱਡਾ ਰੋਡ ਨੀਗਾ, ਵੀ ਆਪਾਂ ਤਾਂ ਇਹ ਛੋਟੇ ਰੋਡ ਕਿਸੇ ਪਾ ਲਈ, ਕੋਈ ਪਿੰਡਾਂ ਵਾਲਾ ਰਸਤਾ ਹੁੰਦਾ ਵੀ ਉਧਰ ਟਰੱਕ ਪਾ ਲਿਆ। ਕਹਿੰਦੇ ਵੱਡਾ ਰੋਡ ਤਾਂ ਵੀ ਸਾਫ਼ ਬਹੁਤ ਹੁੰਦਾ ਵੀ ਤਾਂ ਹੀ ਆਪਣਾ ਕਹਿੰਦੇ ਵੀ ਟਰੱਕ ਖਰਾਬ ਹੋ ਗਿਆ। ਉਹਨਾਂ ਦੇ ਵਿੱਚੋਂ ਨਾ ਇੱਕ ਬੰਦਾ ਹੁੰਦਾ ਤੇ ਜਿਹੜਾ ਨਾ ਥੋੜਾ ਪੜ੍ਹਿਆ ਲਿਖਿਆ ਹੁੰਦਾ ਵੀ ਦਸ ਕੁ ਜਮਾਤਾਂ, ਤੇ ਉਹਦੇ ਕੋਲੇ ਵੀ ਫੋਨ ਵੀ ਵੱਡਾ ਹੁੰਦਾ, ਤੇ ਉਹ ਫੋਨ ਤੇ ਸਰਚ ਮਾਰਦਾ ਵੀ ਇੱਥੋਂ ਸ਼ਹਿਰ ਕਿੰਨੀ ਦੂਰ ਆ। ਜਦੋਂ ਉਹ ਸਰਚ ਮਾਰਦਾ ਤੇ ਉਹ ਕਹਿੰਦਾ ਵੀ ਡਰਾਈਵਰ ਨੂੰ ਕਹਿੰਦਾ ਵੀ ਬਾਈ ਜੀ, ਇੱਥੋਂ ਸ਼ਹਿਰ ਅਠਾਰਾਂ ਕਿਲੋਮੀਟਰ ਦੂਰ ਆ। ਉਹ ਕਹਿੰਦਾ ਚਲੋ ਫਿਰ ਤੁਰੇ ਚੱਲਦੇ ਆ, ਫਿਰ ਹੋਰ ਕੀ ਚਾਰਾ, ਵੀ ਸ਼ਹਿਰੋਂ ਸਮਾਨ ਮਿਲੂਗਾ ਹੁਣ। ਜਦੋਂ ਉਹ ਤੁਰੇ ਜਾਂਦੇ ਆ ਤਾਂ ਉਹਨਾਂ ਦੇ ਵੀ ਉੱਪਰ ਕੋਈ ਮੋਟਾ ਕੱਪੜਾ ਨਹੀਂ ਹੁੰਦਾ, ਬਸ ਇੱਕ ਇੱਕ ਲੋਈ ਹੁੰਦੀ ਆ ਤੇ ਉਹਨਾਂ ਨੂੰ ਠੰਡ ਬਹੁਤ ਜ਼ਿਆਦਾ ਲੱਗਦੀ ਆ। ਤੇ ਜਿਹੜਾ ਡਰਾਈਵਰ ਹੁੰਦਾ ਉਹ ਥੋੜਾ ਜਿਹਾ ਵੀ ਉਹਨੂੰ ਨਮੂਨੀਏ ਦੀ ਸ਼ਿਕਾਇਤ ਵੀ ਹੁੰਦੀ ਆ, ਢਿੱਲਾ ਮਿੱਸਾ ਜਿਹਾ ਰਹਿੰਦਾ ਹੁੰਦਾ ਉਹ। ਬਹੁਤ ਜ਼ਿਆਦਾ ਠੰਡ ਲੱਗਦੀ ਆ, ਉਹਦਾ ਦੰਦ ਕੜੀਕਾ ਵੱਜਦਾ, ਪਰ ਉਹ ਤੁਰਿਆ ਜਾਂਦਾ ਵੀ ਉਹ ਕਹਿੰਦਾ ਫਿਰ ਜੇ ਮੈਂ ਨਾ ਤੁਰੂੰਗਾ ਤਾਂ ਵੀ ਇਹਨਾਂ ਨੇ ਨਹੀਂ ਤੁਰਨਾ, ਵੀ ਟਰੱਕ ਦਾ ਅਸਲ ਤਾਂ ਟਰੱਕ ਦਾ ਮਾਲਕ ਉਹੀ ਹੁੰਦਾ ਵੀ ਜਿਹੜਾ ਡਰਾਈਵਰ ਹੁੰਦਾ, ਦੂਜੇ ਦੋ ਬੰਦੇ ਤਾਂ ਉਹ ਨਾਲ ਰੱਖੇ ਹੁੰਦੇ ਆ। ਚਲੋ ਵੀ ਉਹ ਤੁਰੇ ਜਾਂਦੇ ਆ, ਵੀ ਤੁਰਦੇ ਆ ਉਹ ਦੋ ਕਿਲੋਮੀਟਰ ਤੇ ਡਰਾਈਵਰ ਕਹਿੰਦਾ ਵੀ ਮੈਨੂੰ ਤਾਂ ਕਾਂਬਾ ਬਹੁਤ ਲੱਗੀ ਜਾਂਦਾ। ਕਹਿੰਦਾ ਜੇ ਕਿਤੇ ਚਾਹ ਮਿਲ ਜੇ ਨਾ, ਕਹਿੰਦਾ ਫਿਰ ਤਾਂ ਤੁਰਿਆ ਜਾਵੇ। ਕਹਿੰਦਾ ਚਾਹ ਤੋਂ ਬਿਨਾਂ ਕਹਿੰਦਾ ਤੁਰਨਾ ਔਖਾ। ਜਿਹੜੇ ਹੁਣ ਵੀਰ ਚਾਹ ਪਾਣੀ ਪੀਂਦੇ ਆ, ਚਾਹ ਪੀਂਦੇ ਆ ਹਨਾ, ਉਹਨਾਂ ਨੂੰ ਤਾਂ ਪਤਾ ਹੁੰਦਾ। ਜਿਹੜੇ ਸ਼ਹਿਰ ਕੇ ਹੁੰਦੇ ਆ ਚਲੋ ਉਹ ਘੱਟ ਚਾਹ ਪੀਂਦੇ ਆ, ਤੇ ਪਿੰਡਾਂ ਵਾਲੇ ਤਾਂ ਵੀ ਚਾਹ ਬਹੁਤ ਪੀਂਦੇ ਹੁੰਦੇ ਆ। ਚਾਹ ਤੋਂ ਬਿਨਾਂ ਤਾਂ ਵੀ ਉਹਨਾਂ ਤੋਂ ਖੇਤ ਬੰਨੇ ਵੀ ਨਹੀਂ ਜਾਇਆ ਜਾਂਦਾਗਾ। ਤੇ ਉਹੀ ਗੱਲ ਵੀ ਟਰੱਕ ਵਾਲੇ ਵੀਰ ਦੀ, ਉਹ ਕਹਿੰਦਾ ਜੇ ਚਾਹ ਮਿਲ ਜੇ ਕਹਿੰਦਾ ਫਿਰ ਤਾਂ ਤੁਰ ਲੂੰਗਾ, ਕਹਿੰਦਾ ਨਹੀਂ ਤਾਂ ਤੁਰਨਾ ਔਖਾ ਵੀ ਸਰੀਰ ਠੰਡ ਬਹੁਤ ਮੰਨੀ ਜਾਂਦਾ।
ਤੇ ਉਹ ਜਿਹੜਾ ਨਾਲ ਦਾ ਹੁੰਦਾ, ਉਹ ਕਹਿੰਦਾ ਵੀ ਮੈਨੂੰ ਉਹ ਲੱਗਦਾ ਵੀ ਉਧਰ ਇੱਕ ਨਾ ਖੋਖਾ ਵੇਖਿਆ ਮੈਂ, ਜਦੋਂ ਕਹਿੰਦਾ ਆਪਾਂ ਤੁਰੇ ਆਉਂਦੇ ਸੀ ਨਾ, ਮੈਂ ਕਹਿੰਦਾ ਮੈਨੂੰ ਪਿੱਛੇ ਥੋੜਾ ਜਿਹਾ ਲੱਗਦਾ ਸੀ ਵੀ ਚਾਹ ਵਾਲਾ ਖੋਖਾ। ਉਹ ਕਹਿੰਦਾ ਐਸ ਮੌਕੇ ਖੋਖੇ ਤੇ ਕੌਣ ਹੋਣਾ? ਉਹ ਕਹਿੰਦਾ ਚਲੋ ਕੋਈ ਨਾ, ਆਪਾਂ ਪਿੱਛੇ ਮੁੜ ਜਾਂਦੇ ਆ ਤੇ ਚੱਲ ਕੇ ਵੇਖ ਕੇ ਅੱਗੇ। ਕਹਿੰਦਾ ਬੜਾ ਜੀ ਕਰੀ ਜਾਂਦਾ ਚਾਹ ਨੂੰ, ਤੇ ਪਿੱਛੇ ਮੁੜਦੇ ਆ ਥੋੜਾ ਜਿਹਾ ਉਹ, ਤੇ ਉਹ ਸੱਚੀ ਵੀ ਖੋਖਾ ਜਿਹਾ ਹੁੰਦਾ ਹਨਾ, ਤੇ ਬਾਹਰੋਂ ਜਿੰਦਾ ਲੱਗਿਆ ਹੁੰਦਾ। ਤੇ ਡਰਾਈਵਰ ਕਹਿੰਦਾ ਹਾਂ ਵੀ ਲੱਗਦਾ ਤਾਂ ਚਾਹ ਵਾਲਾ ਖੋਖਾ ਹੀ ਆ, ਤੇ ਕਹਿੰਦਾ ਪਰ ਇਹਨੂੰ ਜਿੰਦਾ ਲੱਗਿਆ। ਤੇ ਉਹ ਨਾਲ ਦੇ ਮੁੰਡੇ ਜਿਹੜੇ ਹੁੰਦੇ ਆ, ਉਹ ਕਹਿੰਦੇ ਭੰਨ ਦਿੰਨੇ ਆ ਜਿੰਦਾ ਆਪਾਂ, ਕਹਿੰਦਾ ਜਦੋਂ ਆਪਾਂ ਚਾਹ ਹੀ ਪੀਣੀ ਆ। ਉਹ ਕਹਿੰਦਾ ਨਾ ਯਾਰ, ਕਹਿੰਦਾ ਕਿਸੇ ਦਾ ਵਿੱਚ ਸੌ ਸਮਾਨ ਪਿਆ ਹੋਊਗਾ, ਐ ਆਪਾਂ ਜਿੰਦਾ ਕਿਵੇਂ ਭੰਨ ਦਿਆਂਗੇ ਹਨਾ, ਵੀ ਕਿਸੇ ਦਾ ਸਮਾਨ ਹੋਊਗਾ, ਵੀ ਐ ਜਿੰਦਾ ਭੰਨਣਾ ਚੰਗਾ ਨਹੀਂ, ਵੀ ਉਹ ਰੱਬ ਨੂੰ ਮੰਨਣ ਵਾਲਾ ਬੰਦਾ ਹੁੰਦਾ ਡਰਾਈਵਰ। ਤੇ ਉਹ ਕਹਿੰਦਾ ਫਿਰ ਨਹੀਂ ਭੰਨਦੇ। ਕਹਿੰਦਾ ਫਿਰ ਤੁਸੀਂ ਕਹੀ ਜਾਂਦੇ ਵੀ ਚਾਹ ਨੂੰ ਬੜਾ ਜੀ ਕਰੀ ਜਾਂਦਾ, ਵੀ ਤੁਰਿਆ ਨਹੀਂ ਜਾਂਦਾ, ਐ ਤਾਂ ਕਹਿੰਦਾ ਆਪਾਂ ਨੂੰ ਸਾਰੀ ਰਾਤ ਚ ਨਹੀਂ ਆਪਾਂ ਪਹੁੰਚ ਸਕਦੇ ਅਠਾਰਾਂ ਕਿਲੋਮੀਟਰ, ਕਹਿੰਦਾ ਜਿਹੜੇ ਹਿਸਾਬ ਨਾਲ ਤੁਸੀਂ ਤੁਰਦੇ ਆ ਵੀ ਠੰਡ ਮਨਾਈ ਜਾਂਦੇ ਆ। ਉਹ ਕਹਿੰਦਾ ਕਾਂਬਾ ਤਾਂ ਬਹੁਤ ਲੱਗੀ ਜਾਂਦਾ, ਨਮੂਨੀਆ ਦੀ ਸ਼ਿਕਾਇਤ ਹੋਈ ਪਈ ਆ, ਵੀ ਲੱਗਦਾ ਬੁਖਾਰ ਚੜੂਗਾ, ਜੀ ਤਾਂ ਚਾਹ ਨੂੰ ਬਹੁਤ ਕਰਦਾ ਸੀ ਵੀ ਚਾਹ ਪੀਤੀ ਜਾਂਦੀ ਤੇ ਚੱਲ ਆਪਾਂ ਸ਼ਹਿਰ ਪਹੁੰਚ ਜਾਂਦੇ। ਉਹ ਚਲੋ ਕਹਿੰਦਾ ਭੰਨਦੇ ਫਿਰ, ਕਹਿੰਦਾ ਜਿੰਦਾ ਵੇਖੀ ਜਾਊ। ਕਹਿੰਦਾ ਜਦੋਂ ਉਹ ਜਿੰਦਾ ਭੰਨਦੇ ਆ ਤੇ ਵੇਖਦੇ ਆ ਵੀ ਦੁਕਾਨ ਦੇ ਵਿੱਚ ਸਾਰਾ ਸਮਾਨ ਹੀ ਚਾਹ ਵਾਲਾ ਪਿਆ ਹੁੰਦਾ, ਖੰਡ ਪਈ ਹੁੰਦੀ, ਪੱਤੀ ਪਈ ਹੁੰਦੀ ਆ, ਸੁੱਕਾ ਦੁੱਧ ਪਿਆ ਹੁੰਦਾ ਤੇ ਰਸਾਂ ਦੇ ਪੈਕਟ ਵੀ ਹੁੰਦੇ ਆ, ਹੋਰ ਵੀ ਖਾਣ ਪੀਣ ਦਾ ਬਹੁਤ ਸਮਾਨ ਹੁੰਦਾ, ਪਰ ਉਹਨਾਂ ਨੂੰ ਮੇਨ ਉਹਨਾਂ ਨੂੰ ਵੀ ਚਾਹ ਦੀ ਚਾਹਨਾ ਹੁੰਦੀ ਆ ਵੀ ਚਾਹ ਮਿਲ ਜੇ। ਤੇ ਉਹ ਨਾਲ ਦੇ ਨੂੰ ਕਹਿੰਦਾ ਕਹਿੰਦਾ ਵੀ ਕਰ, ਕਹਿੰਦਾ ਤਿੰਨ ਕੱਪ ਚਾਹ। ਉਹ ਚਾਹ ਬਣਾਉਂਦਾ ਤੇ ਲੈਚੀਆਂ ਵੀ ਪਈਆਂ ਹੁੰਦੀਆਂ, ਦੋ ਤਿੰਨ ਵਿੱਚ ਉਹ ਲੈਚੀਆਂ ਸੱਟ ਦਿੰਦਾ, ਸੁੱਕਾ ਦੁੱਧ ਪਾ ਲੈਂਦਾ, ਬੜੀ ਉਹ ਕਾੜ ਕਾੜ ਕੇ ਚਾਹ ਬਣਾਉਂਦਾ ਤੇ ਚਾਹ ਬੜੀ ਸਵਾਦ ਬਣਦੀ ਆ। ਇੱਕ ਉਹ ਰਸਾਂ ਵਾਲਾ ਪੈਕਟ ਚੱਕ ਲੈਂਦੇ ਆ, ਚਾਰ ਚਾਰ ਪੰਜ ਪੰਜ ਰਸ ਖਾ ਲੈਂਦੇ ਆ। ਚਾਹ ਪੀ ਕੇ ਤੇ ਰਸ ਖਾ ਕੇ ਜਿਹੜਾ ਡਰਾਈਵਰ ਹੁੰਦਾ ਕਹਿੰਦਾ ਹਾਂ, ਕਹਿੰਦਾ ਸਵਾਦ ਹੀ ਆ ਗਿਆ, ਕਹਿੰਦਾ ਇੰਨੀ ਸਵਾਦ ਚਾਹ, ਕਹਿੰਦਾ ਜਦੋਂ ਭੁੱਖ ਲੱਗੀ ਸੀ ਨਾ, ਕਹਿੰਦਾ ਬੜੀ ਜਾਨ ਔਖੀ ਹੋਈ ਜਾਂਦੀ ਸੀ ਚਾਹ ਤੋਂ ਬਿਨਾਂ, ਵੀ ਚਾਹ ਮਿਲ ਜੇ। ਚਾਹ ਪੀ ਕੇ ਤਾਂ ਕਹਿੰਦਾ ਹੁਣ ਐ ਲੱਗਦਾ ਹੁਣ ਆਪਾਂ ਸ਼ਹਿਰ ਕਹਿੰਦਾ ਆਰਾਮ ਨਾਲ ਪਹੁੰਚ ਜਾਂਗੇ। ਤੇ ਉਹ ਨਾਲ ਦੇ ਜਿਹੜੇ ਹੁੰਦੇ ਚਾਹ ਪੀ ਕੇ ਉਹ ਵੀ ਕੱਪ ਰੱਖ ਦਿੰਦੇ ਆ, ਉਹ ਵੀ ਚਾਹ ਵਾਲਾ ਧਾਮਾ ਰੱਖ ਦਿੰਦੇ ਆ। ਉਹ ਕਹਿੰਦਾ ਯਾਰ ਐ ਨਾ ਕਰੋ, ਵੇਖੋ ਕਹਿੰਦਾ ਮੈਨੂੰ ਬੁਖਾਰ ਚੜਿਆ, ਕਾਂਬਾ ਬਾਹਲਾ ਲੱਗੀ ਜਾਂਦਾ, ਕਹਿੰਦਾ ਨਹੀਂ ਤਾਂ ਮੈਂ ਸਾਫ਼ ਕਰ ਦਿੰਦਾ। ਕਹਿੰਦਾ ਵੀ ਇਹ ਧਾਮਾ ਤੇ ਕੱਪ ਸਾਫ਼ ਕਰਕੇ ਉੱਥੇ ਹੀ ਰੱਖ ਦਿਓ ਜਿੱਥੇ ਪਏ ਸੀ। ਉਹ ਕਹਿੰਦੇ ਅਸੀਂ ਕਿੱਥੋਂ ਸਾਫ਼ ਕਰ ਦਈਏ, ਵੀ ਇੱਥੇ ਕਿਹੜਾ ਟੂਟੀ ਆ, ਕਿੱਥੋਂ ਧੋ ਦਈਏ? ਉਹ ਕਹਿੰਦਾ ਕੋਈ ਨਹੀਂ ਯਾਰ, ਵੇਖ ਲਓ ਵੀ ਆਸੇ-ਪਾਸੇ ਪਾਣੀ ਪਿਆ ਹੋਊਗਾ। ਤੇ ਉਹ ਵੇਖਦੇ ਆ ਵੀ ਇੱਕ ਡਰਮ ਦੇ ਵਿੱਚ ਪਾਣੀ ਪਿਆ ਹੁੰਦਾ, ਤੇ ਉਸ ਪਾਣੀ ਦੇ ਨਾਲ ਉਹ ਧਾਮਾ ਸਾਫ਼ ਕਰ ਦਿੰਦੇ ਆ। ਜਿੱਥੇ ਧਾਮਾ ਪਿਆ ਹੁੰਦਾ ਉੱਥੇ ਹੀ ਧਾਮਾ ਮੁੱਧਾ ਮਾਰ ਦਿੰਦੇ, ਤੇ ਜਿੱਥੇ ਕੱਪ ਪਏ ਹੁੰਦੇ ਆ ਉੱਥੇ ਹੀ ਕੱਪ ਰੱਖ ਦਿੰਦੇ ਆ। ਸਾਰਾ ਸਮਾਨ ਉਸੇ ਜਗ੍ਹਾ ਤੇ ਰੱਖ ਦਿੰਦੇ ਆ, ਵੀ ਐ ਨਹੀਂ ਲੱਗਦਾ ਵੀ ਸਮਾਨ ਹਿੱਲਿਆ। ਚਲੋ ਦੋਵੇਂ ਦੁਕਾਨ ਤੋਂ ਬਾਹਰ ਹੁੰਦੇ ਆ ਤੇ ਡਰਾਈਵਰ ਵੀ ਦੁਕਾਨ ਤੋਂ ਬਾਹਰ ਹੁੰਦਾ।
ਜਦੋਂ ਡਰਾਈਵਰ ਦੁਕਾਨ ਤੋਂ ਬਾਹਰ ਹੁੰਦਾ ਨਾ, ਤੇ ਉਹਦਾ ਦਿਲ ਜਿਹਾ ਵੀ ਨਾ ਹੋਰ ਹੀ ਕਰਦਾ ਵੀ ਜਿਵੇਂ ਆਪਣਾ ਦਿਲ ਹੁੰਦਾ ਹਨਾ, ਵੀ ਇਹ ਤਾਂ ਗਲਤ ਹੋ ਗਿਆ। ਕਹਿੰਦਾ ਕਿਸੇ ਗਰੀਬ ਦਾ ਜਿੰਦਾ ਭੰਨ ਕੇ ਆ ਚਾਹ ਪੀਣੀ, ਕਹਿੰਦਾ ਚਾਹ ਦਾ ਭਾਵੇਂ ਆਪਾਂ ਵੀ ਸੌ ਡੇਢ ਸੌ ਦਾ ਸਮਾਨ ਖਾਧਾ ਪੀਤਾ, ਕਹਿੰਦਾ ਰੱਬ ਨੂੰ ਜਾਨ ਦੇਣੀ ਆ, ਵੀ ਮੈਨੂੰ ਚੰਗਾ ਨਹੀਂ ਲੱਗਦਾ, ਕਹਿੰਦਾ ਜਿੰਦਾ ਭੰਨਿਆ ਗਰੀਬ ਦਾ। ਕਹਿੰਦਾ ਆਪਦੀ ਨਾ ਜੇਬ 'ਚ ਹੱਥ ਮਾਰਦਾ ਤੇ ਉਹਦੀ ਜੇਬ ਦੇ ਵਿੱਚ ਕੋਈ ਟੁੱਟਿਆ ਪੈਸਾ ਤਾਂ ਨਹੀਂ ਹੁੰਦਾ, ਪੰਜ ਪੰਜ ਸੌ ਦੇ ਨੋਟ ਹੁੰਦੇ ਆ ਉਹਦੀ ਜੇਬ ਦੇ ਵਿੱਚ। ਤੇ ਉਹ ਪੱਚੀ ਸੌ ਰੁਪਈਆ ਕੱਢਦਾ, ਪੱਚੀ ਸੌ ਰੁਪਈਆ ਕੱਢ ਕੇ ਤੇ ਜਿਹੜਾ ਉਹਦਾ ਪੱਤੀ ਵਾਲਾ ਡੱਬਾ ਹੁੰਦਾ, ਪੱਤੀ ਵਾਲੇ ਡੱਬੇ ਦੇ ਉੱਤੇ ਰੱਖ ਕੇ ਤੇ ਉੱਤੇ ਇੱਕ ਰਸਾਂ ਦਾ ਪੈਕਟ ਰੱਖ ਦਿੰਦਾ। ਜਿਹੜੇ ਨਾਲ ਦੇ ਦੋ ਮੁੰਡੇ ਹੁੰਦੇ ਆ, ਉਹ ਕਹਿੰਦੇ ਵੀ ਬਾਈ ਇਹ ਕੀ ਕਰਦਾ? ਕਹਿੰਦਾ ਦਸ ਹਜ਼ਾਰ ਕਹਿੰਦਾ ਆਪਾਂ ਨੂੰ ਮਹੀਨੇ ਦੇ ਮਿਲਦਾ ਕਹਿੰਦਾ ਰੁਪਈਆ, ਤੇ ਪੱਚੀ ਸੌ ਤੂੰ ਇੱਥੇ ਰੱਖਤਾ, ਕਹਿੰਦਾ ਆਪਣੇ ਪੱਲੇ ਕੀ ਪਊਗਾ? ਉਹ ਕਹਿੰਦਾ ਕੋਈ ਨਹੀਂ, ਐਤਕੀ ਸੋਚ ਲਾਂਗੇ ਵੀ ਚੱਲ ਘੱਟ ਗੇੜਾ ਲੱਗ ਗਿਆ, ਇਹੀ ਸੋਚ ਲਾਂਗੇ। ਕਹਿੰਦਾ ਪਰ ਰੱਬ ਨੂੰ ਜਾਨ ਦੇਣੀ ਆ, ਮੈਥੋਂ ਐ ਨਹੀਂ ਚਾਹ ਪੀਤੀ। ਕਹਿੰਦਾ ਬਾਈ ਚਾਹ ਆਪਾਂ ਸੌ ਡੇਢ ਸੌ ਦੀ ਪੀਤੀ ਆ, ਪੱਚੀ ਸੌ ਦਾ ਤਾਂ ਆਪਾਂ ਸ਼ਹਿਰ ਜਾ ਕੇ ਜਿੰਨਾ ਮਰਜ਼ੀ ਖਾ ਲੈਂਦੇ। ਉਹ ਕਹਿੰਦਾ ਵੀ ਯਾਰ ਆਪਾਂ ਜਿੰਦਾ ਭੰਨਿਆ ਗਰੀਬ ਬੰਦੇ ਦਾ, ਕਹਿੰਦਾ ਮੈਂ ਨਹੀਂ ਐ ਕਰ ਸਕਦਾ। ਕਹਿੰਦਾ ਕੋਈ ਨਹੀਂ, ਪੱਚੀ ਸੌ ਰੁਪਈਆ ਰੱਖ ਕੇ ਉੱਥੇ ਉਹ ਤੁਰ ਜਾਂਦੇ ਆ, ਸ਼ਹਿਰ ਜਾ ਵੜਦੇ ਆ। ਸ਼ਹਿਰੋਂ ਜਾ ਕੇ ਸਾਰਾ ਸਮਾਨ ਲੈਂਦੇ ਆ, ਸਮਾਨ ਲੈ ਕੇ ਉਹ ਦਿਨ ਚੜ੍ਹਦੇ ਨੂੰ ਵਾਪਸ ਆਉਂਦੇ ਆ ਟਰੱਕ ਦੇ ਕੋਲੇ। ਉਧਰੋਂ ਸ਼ਹਿਰੋਂ ਉਹ ਇੱਕ ਭੂੜ ਜਿਹਾ ਕਰਾ ਲੈਂਦੇ ਆ, ਉਸ ਤੇ ਸਮਾਨ ਰੱਖ ਲਿਆਉਂਦੇ ਆ। ਆ ਕੇ ਉਹ ਸਾਰਾ ਸਮਾਨ ਟਰੱਕ ਦੇ ਪਾ ਕੇ ਜਦੋਂ ਲੰਘਦੇ ਖੋਖੇ ਕੋਲ ਦੀ, ਤੇ ਉੱਥੇ ਵੀ ਕੋਈ ਆਇਆ ਨਹੀਂ ਹੁੰਦਾ ਅਜੇ। ਉਹ ਕਹਿੰਦੇ ਆਇਆ ਨਹੀਂ ਖੋਖੇ ਦਾ ਮਾਲਕ ਵੀ, ਚਾਹ ਵਾਲੇ ਖੋਖੇ ਦਾ ਮਾਲਕ। ਉਹ ਚਲੋ ਆਪਦਾ ਗੇੜਾ ਲੈ ਕੇ ਤੁਰੇ ਜਾਂਦੇ ਆ। ਪੰਦਰਾਂ ਦਿਨਾਂ ਬਾਅਦ ਉਹ ਗੇੜਾ ਲਾ ਕੇ ਟਰੱਕ ਦਾ ਤੇ ਵਾਪਸ ਮੁੜਦੇ ਆ। ਜਦੋਂ ਪੰਦਰਾਂ ਦਿਨਾਂ ਬਾਅਦ ਵਾਪਸ ਮੁੜਦੇ ਆ ਨਾ, ਉਹਨਾਂ ਦੋਵਾਂ ਮੁੰਡਿਆਂ ਦੀ ਤਾਂ ਇੰਨੀ ਨਿਗਾਹ ਨਹੀਂ ਹੁੰਦੀ, ਪਰ ਉਹ ਡਰਾਈਵਰ ਵੇਖਦਾ ਤੇ ਡਰਾਈਵਰ ਵੇਖਦਾ ਵੀ ਖੋਖੇ ਖੋਖਾ ਖੁੱਲਿਆ ਹੁੰਦਾ, ਉਹ ਟਰੱਕ ਖੜਾ ਲੈਂਦਾ। ਜਦੋਂ ਟਰੱਕ ਖੜਾ ਕੇ ਉਹ ਖੋਖੇ ਦੇ ਨੇੜੇ ਜਾਂਦਾ ਤੇ ਉੱਥੇ ਇੱਕ ਪੰਤਾਲੀ ਛਿਆਲੀ ਸਾਲ ਦੀ ਔਰਤ ਹੁੰਦੀ ਆ ਜੋ ਖੋਖੇ ਤੇ ਬੈਠੀ ਹੁੰਦੀ ਆ, ਤੇ ਉਹ ਆਖਦਾ, ਕਹਿੰਦਾ ਭੈਣਾ, ਕਹਿੰਦਾ ਤਿੰਨ ਕੱਪ ਚਾਹ ਦੇ ਬਣਾ ਦੇ। ਤਿੰਨ ਕੱਪ ਉਹ ਚਾਹ ਦੇ ਧਰ ਦਿੰਦੀ ਆ ਤੇ ਉਹ ਵਾਹਿਗੁਰੂ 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 ਐਂ ਕਰੀ ਜਾਂਦੀ ਆ। ਤੇ ਜਿਹੜਾ ਡਰਾਈਵਰ ਹੁੰਦਾ ਉਹ ਵੀ ਰੱਬ ਨੂੰ ਬਹੁਤ ਮੰਨਣ ਵਾਲਾ ਹੁੰਦਾ। ਉਹ ਕਹਿੰਦਾ ਵੀ ਭੈਣਾ ਵੀ ਤੁਸੀਂ ਰੱਬ ਨੂੰ ਬੜਾ ਮੰਨਦੇ ਆ। ਕਹਿੰਦਾ ਉਹ ਕਹਿੰਦੀ ਵੀ ਭਰਾਵਾ ਰੱਬ ਨੂੰ ਮੰਨਣਾ ਹੀ ਆ, ਕਹਿੰਦੀ ਜਦੋਂ ਰੱਬ ਖੁਦ ਆ ਕੇ ਕਹਿੰਦੀ ਮੈਨੂੰ ਮਿਲ ਗਿਆ। ਉਹ ਕਹਿੰਦਾ, ਉਹ ਮਨ ਚ ਸੋਚਦਾ ਵੀ ਰੱਬ ਨੂੰ ਤਾਂ ਮੈਂ ਵੀ ਬਹੁਤ ਮੰਨਦਾ, ਮੈਨੂੰ ਤਾਂ ਰੱਬ ਕਦੇ ਮਿਲਿਆ ਨਹੀਂ, ਤੇ ਵੀ ਇਹਨੂੰ ਰੱਬ ਖੁਦ ਆ ਕੇ ਮਿਲ ਗਿਆ। ਉਹ ਕਹਿੰਦਾ ਵੀ ਭੈਣਾ ਮੈਂ ਜਾਣ ਸਕਦਾ ਵੀ ਰੱਬ ਤੈਨੂੰ ਕਿਵੇਂ ਮਿਲਿਆ? ਉਹ ਕਹਿੰਦੀ ਹਾਂ ਵੀਰਾ। ਉਹ ਕਹਿੰਦੀ ਆ, ਕਹਿੰਦਾ ਵੀ ਭੈਣੇ ਕਿਵੇਂ ਮਿਲਿਆ ਤੈਨੂੰ ਰੱਬ, ਵੀ ਤੂੰ ਇੰਨੀ ਕਿੰਨੀ ਕੁ ਰੱਬ ਦੀ ਭਗਤੀ ਕੀਤੀ ਵੀ ਤੈਨੂੰ ਰੱਬ ਕਿਵੇਂ ਮਿਲਿਆ? ਉਹ ਕਹਿੰਦੀ ਗੱਲ ਵੀਰਾ ਅੱਜ ਤੋਂ ਪੰਦਰਾਂ ਸੋਲਾਂ ਦਿਨਾਂ ਪੁਰਾਣੀ ਆ, ਕਹਿੰਦੀ ਨਾ ਵੀ ਮੇਰਾ ਕਹਿੰਦੀ ਭਰ ਜਵਾਨੀ ਦੇ ਵਿੱਚ ਮੇਰੇ ਬੰਦੇ ਦੀ ਮੌਤ ਹੋ ਗਈ ਸੀ ਤੇ ਕਹਿੰਦੀ ਮੈਂ ਇੱਕ ਵਿਧਵਾ ਤੇ ਮੇਰਾ ਕਹਿੰਦੀ ਇੱਕ ਹੀ ਪੁੱਤ ਆ। ਪੁੱਤ ਕਹਿੰਦੀ ਮੇਰਾ ਸ਼ਹਿਰ ਨੂੰ ਜਾਂਦਾ ਸੀਗਾ ਤੇ ਕਹਿੰਦੀ ਮੇਰੇ ਪੁੱਤ ਨੂੰ ਨਾ ਕੋਈ ਫੇਟ ਮਾਰ ਕੇ ਸਿੱਟ ਗਿਆ। ਕਹਿੰਦੀ ਪਿੰਡ ਦੇ ਬੰਦਾ ਕੋਈ ਚੱਕ ਕੇ ਲਿਆਇਆ ਤੇ ਆ ਕੇ ਕਹਿੰਦਾ ਵੀ ਤੇਰੇ ਪੁੱਤ ਨੂੰ ਕੋਈ ਫੇਟ ਮਾਰ ਕੇ ਸਿੱਟ ਗਿਆ, ਅਸੀਂ ਹਸਪਤਾਲ ਦਾਖਲ ਕਰਾਇਆ ਆ, ਤੂੰ ਉੱਥੇ ਪਹੁੰਚ ਜਾ ਛੇਤੀ ਤੋਂ ਛੇਤੀ, ਉਹਦਾ ਇਲਾਜ ਚੱਲੀ ਜਾਂਦਾ। ਕਹਿੰਦੀ ਵੀਰਾ ਜਦੋਂ ਮੈਂ ਹਸਪਤਾਲ ਪਹੁੰਚੀ ਤੇ ਡਾਕਟਰ ਨੇ ਕਹਿੰਦੀ ਮੈਨੂੰ ਐਡੀ ਪਰਚੀ ਲਿਖ ਕੇ ਦੇਤੀ, ਕਹਿੰਦਾ ਬੀਬਾ ਭੱਜ ਕੇ ਆ ਦਵਾਈ ਲੈ ਆ, ਕਹਿੰਦਾ ਤੇਰੇ ਮੁੰਡੇ ਦੇ ਛੇਤੀ ਛੇਤੀ ਇਹ ਦਵਾਈ ਲਾਉਣੀ ਆ। ਕਹਿੰਦੀ ਜਦੋਂ ਮੈਂ ਦਵਾਈ ਲੈਣ ਗਈ ਤੇ ਕਹਿੰਦੀ ਮੇਰੀ ਜੇਬ ਦੇ ਵਿੱਚ ਸਿਰਫ ਕਹਿੰਦੀ ਢਾਈ ਸੌ ਰੁਪਈਆ। ਕਹਿੰਦੀ ਉਹਨਾਂ ਨੇ ਪੰਦਰਾਂ ਸੌ ਦੀ ਦਵਾਈ ਬਣਾਤੀ। ਕਹਿੰਦੀ ਮੈਂ ਆਖਿਆ ਇੰਨੇ ਪੈਸੇ ਤਾਂ ਮੇਰੇ ਕੋਲੇ ਹੈ ਨਹੀਂ। ਕਹਿੰਦੀ ਦਵਾਈ ਵਾਲੇ ਕਹਿੰਦੇ ਵੀ ਅਸੀਂ ਉਧਾਰ ਨਹੀਂ ਕਰ ਸਕਦੇ, ਸਾਡੀ ਦੁਕਾਨ ਦੇ ਬਾਹਰ ਲਿਖਿਆ ਵੀ ਉਧਾਰ ਬੰਦ ਆ, ਤੇ ਜਦੋਂ ਤੇਰੇ ਕੋਲੇ ਪੈਸੇ ਹੋਏ ਉਦੋਂ ਇਹ ਦਵਾਈ ਲੈ ਜੀਂ, ਅਸੀਂ ਦਵਾਈ ਬੰਨ੍ਹ ਕੇ ਰੱਖੀ ਆ। ਕਹਿੰਦੀ ਮੈਂ ਡਾਕਟਰ ਨੂੰ ਕਿਹਾ ਵੀ ਮੇਰੇ ਕੋਲੇ ਪੈਸੇ ਹੈ ਨਹੀਂਗੇ। ਕਹਿੰਦੀ ਡਾਕਟਰ ਕਹਿੰਦਾ ਵੀ ਅਸੀਂ ਇਲਾਜ ਕਰ ਸਕਦੇ ਹਾਂ, ਦਵਾਈ ਤੁਸੀਂ ਆਪ ਲਿਆਉਣੀ ਆ। ਕਹਿੰਦੀ ਮੈਂ ਉੱਥੋਂ ਭੱਜੀ ਪਿੰਡ ਆਈ, ਕਿਸੇ ਦੇ ਕਹਿੰਦੀ ਘਰੇ ਨਾ ਮੈਂ ਝਾੜੂ ਪੋਚੇ ਦਾ ਕੰਮ ਕਰਦੀ ਸੀ ਤੇ ਕਹਿੰਦੀ ਉਹ ਬਹੁਤ ਚੰਗੀ ਬੀਬੀ ਸੀ ਜਿਹਦੇ ਘਰੇ ਮੈਂ ਝਾੜੂ ਪੋਚੇ ਦਾ ਕੰਮ ਕਰਦੀ ਸੀ, ਜਦੋਂ ਲੋੜ ਹੁੰਦੀ ਕਹਿੰਦੀ ਮੈਨੂੰ ਉਹ ਪੰਜ ਸੌ ਹਜ਼ਾਰ ਰੁਪਈਆ ਦੇ ਦਿੰਦੀ ਸੀ। ਕਹਿੰਦੀ ਮੇਰੀ ਮਾੜੀ ਕਿਸਮਤ ਉਹਦੇ ਉਹ ਬੀਬੀ ਵੀ ਘਰੇ ਹੈ ਨਾ ਤੇ ਕਹਿੰਦੀ ਉਹਦਾ ਇਕੱਲਾ ਘਰ ਵਾਲਾ ਘਰੇ, ਕਹਿੰਦੀ ਉਹ ਹੈਗਾ ਸੀਗਾ ਪਚਵੰਜਾ ਸੱਠ ਸਾਲ ਦਾ। ਕਹਿੰਦੀ ਮੈਂ ਆਖਿਆ ਸਾਹਿਬ ਜੀ ਮੇਰਾ ਮੁੰਡਾ ਹਸਪਤਾਲ ਦੇ ਵਿੱਚ ਪਿਆ ਤੇ ਕਹਿੰਦੀ ਦਵਾਈ ਲਾਉਣੀ ਆ, ਡਾਕਟਰ ਵੀ ਕਹਿੰਦੇ ਦਵਾਈ ਲੈ ਕੇ ਆ ਤੇ ਮੇਰੇ ਕੋਲੇ ਸਿਰਫ ਢਾਈ ਸੌ ਰੁਪਈਆ, ਵੀ ਤੁਸੀਂ ਕਹਿੰਦੀ ਮੈਨੂੰ ਪੈਸੇ ਦੇ ਦਿਓ ਦੋ ਤਿੰਨ ਹਜ਼ਾਰ ਰੁਪਈਆ, ਮੈਂ ਆਪਦੇ ਮੁੰਡੇ ਦੀ ਦਵਾਈ ਲੈ ਆਵਾਂ, ਮੇਰਾ ਪੁੱਤ ਬਚ ਜੇ। ਕਹਿੰਦੀ ਪਤਾ ਉਹ ਸਾਹਿਬ ਨੇ ਮੈਨੂੰ ਕੀ ਕਿਹਾ? ਉਹ ਟਰੱਕ ਡਰਾਈਵਰ ਕਹਿੰਦਾ ਭੈਣਾ ਵੀ ਕੀ ਕਿਹਾ ਤੈਨੂੰ ਸਾਹਿਬ ਨੇ? ਕਹਿੰਦੀ ਉਹ ਸਾਹਿਬ ਮੈਨੂੰ ਕਹਿੰਦਾ ਅਸੀਂ ਤੈਨੂੰ ਘਰ ਦੇ ਕੰਮ ਕਰਾਉਣ ਦਾ ਪੰਦਰਾਂ ਸੌ ਰੁਪਈਆ ਮਹੀਨਾ ਦਿੰਨੇ ਆ, ਜਿਹੜਾ ਤੂੰ ਪਹਿਲਾਂ ਹੀ ਲੈ ਗਈ ਸੀ। ਕਹਿੰਦੀ ਸੀ ਮੈਂ ਆਪਦੇ ਪੁੱਤ ਵਾਸਤੇ ਕੱਪੜੇ ਬਣਾਉਣੇ ਆ, ਮੇਰਾ ਪੁੱਤ ਵੀ ਜਾਂਦਾ ਪੜ੍ਹਨ ਲਿਖਣ ਜਾਂਦਾ ਤੇ ਉਹਨੂੰ ਕੱਪੜਿਆਂ ਦੀ ਲੋੜ ਆ, ਹੁਣ ਦੱਸ ਕਹਿੰਦਾ ਅਸੀਂ ਤੈਨੂੰ ਕਿਵੇਂ ਪੈਸੇ ਦੇ ਦਈਏ, ਪੰਦਰਾਂ ਦਿਨ ਅਜੇ ਮਹੀਨੇ ਦੇ ਪਏ ਆ, ਕਹਿੰਦਾ ਅਗਲੇ ਮਹੀਨੇ ਪੈਸੇ ਮਿਲ ਜਾਣਗੇ। ਕਹਿੰਦੀ ਮੈਂ ਬੜਾ ਰੋਈ ਕੁਰਲਾਈ, ਬੜਾ ਉਹਦੇ ਪੈਰ ਫੜੇ ਵੀ ਸਾਹਿਬ ਜੀ ਮੇਰਾ ਪੁੱਤ ਹਸਪਤਾਲ ਪਿਆ, ਮੈਂ ਸਾਰੀ ਉਮਰ ਤੁਹਾਡੇ ਘਰ ਦਾ ਕੰਮ ਕਰੂੰਗੀ, ਪਰ ਤੁਸੀਂ ਇਸ ਵਕਤ ਮੈਨੂੰ ਗਰੀਬੜੀ ਨੂੰ ਪੈਸੇ ਦੇ ਦਿਓ। ਕਹਿੰਦੀ ਫਿਰ ਸਾਹਿਬ ਪਤਾ ਮੈਨੂੰ ਕੀ ਬੋਲਿਆ? ਕਹਿੰਦੀ ਸਾਹਿਬ ਕਹਿੰਦਾ ਵੀ ਜੇਕਰ ਤੈਨੂੰ ਇੰਨੀ ਹੀ ਲੋੜ ਆ ਪੈਸਿਆਂ ਦੀ ਤਾਂ ਕਹਿੰਦਾ ਵੀ ਤੂੰ ਮੇਰੇ ਨਾਲ ਹਮ ਬਿਸਤਰ ਹੋ, ਤੂੰ ਜਿੰਨੇ ਪੈਸੇ ਕਵੇਂਗੀ ਮੈਂ ਤੈਨੂੰ ਓਨੇ ਪੈਸੇ ਦੇ ਦੂੰਗੀ। ਕਹਿੰਦੀ ਵੀਰਾ ਮੈਂ ਭਰ ਜਵਾਨੀ 'ਚ ਵਿਧਵਾ ਹੋ ਗਈ ਸੀਗੀ, ਪਰ ਕਹਿੰਦੀ ਮੈਂ ਆਪਦਾ ਪੁੱਤ ਪਾਲਿਆ ਸੀ। ਕਹਿੰਦੀ ਜੇਕਰ ਮੈਂ ਵਿਆਹ ਹੀ ਕਰਵਾਉਣਾ ਹੁੰਦਾ ਹੈ ਵੀ ਮੈਂ ਹੋਰ ਵਿਆਹ ਕਰਵਾ ਲੈਂਦੀ। ਕਹਿੰਦੀ ਪਰ ਮੈਂ ਕਿਹਾ ਨਹੀਂ, ਮੈਂ ਆਪਦਾ ਪੁੱਤ ਪਾਲੂੰਗੀ, ਮੈਂ ਆਪਦੇ ਬੰਦੇ ਦੇ ਯਾਦਾਂ ਦੇ ਸਹਾਰੇ ਆਪਦੀ ਜ਼ਿੰਦਗੀ ਕੱਟ ਲੂੰਗੀ। ਕਹਿੰਦੀ ਮੈਂ ਉੱਥੋਂ ਰੋਂਦੀ ਕੁਰਲਾਉਂਦੀ ਪੁੱਠੀ ਮੁੜ ਆਈ। ਕਹਿੰਦੀ ਮੈਂ ਸੋਚਿਆ ਆਪਦੀ ਚਾਹ ਵਾਲੀ ਦੁਕਾਨ ਤੇ ਜਾਂਦੀ ਆ ਤੇ ਜਾ ਕੇ ਸਾਰਾ ਸਮਾਨ ਇਕੱਠਾ ਕਰਕੇ ਬੋਰੇ ਦੇ ਵਿੱਚ ਪਾਉਣੀ ਆ ਤੇ ਸ਼ਹਿਰ ਲੈ ਜਾਂਦੀ ਆ, ਸ਼ਹਿਰ ਜਾ ਕੇ ਸਾਰਾ ਸਮਾਨ ਵੇਚ ਕੇ ਤੇ ਦਵਾਈ ਲੈ ਲੂੰਗੀ। ਕਹਿੰਦੀ ਵੀਰਾ ਜਦੋਂ ਮੈਂ ਸਾਰਾ ਸਮਾਨ ਇਕੱਠਾ ਕਰਕੇ ਬੋਰੇ ਦੇ ਵਿੱਚ ਪਾਉਣ ਲੱਗੀ ਨਾ, ਜਦੋਂ ਕਹਿੰਦੀ ਮੈਂ ਪੱਤੀ ਵਾਲਾ ਡੱਬਾ ਚੱਕਿਆ, ਕਹਿੰਦੀ ਵੀਰਾ ਉੱਤੇ ਰਸਾਂ ਵਾਲਾ ਪੈਕਟ ਪਿਆ ਸੀ, ਪੱਤੀ ਵਾਲੇ ਡੱਬੇ ਦੇ ਉੱਤੇ ਤੇ ਰਸਾਂ ਵਾਲੇ ਪੈਕਟ ਦੇ ਹੇਠੋਂ ਮੈਨੂੰ ਪੱਚੀ ਸੌ ਰੁਪਈਆ ਮਿਲਿਆ। ਕਹਿੰਦੀ ਹੁਣ ਤੂੰ ਤੁਸੀਂ ਦੱਸੋ ਵੀ ਜਦੋਂ ਮੇਰਾ ਕਹਿੰਦੀ ਚਾਹ ਵਾਲਾ ਡੱਬਾ ਉੱਥੇ ਪਿਆ, ਮੇਰੇ ਭਾਂਡੇ ਉੱਥੇ ਪਏ, ਕਹਿੰਦੀ ਮੇਰਾ ਇੱਕ ਰੁਪਈਏ ਦਾ ਵੀ ਸਮਾਨ ਨਹੀਂ ਹਿੱਲਿਆ। ਕਹਿੰਦੀ ਫਿਰ ਉਹ ਪੱਚੀ ਸੌ ਰੁਪਈਆ ਉੱਥੇ ਬਿਨਾਂ ਰੱਬ ਤੋਂ ਹੋਰ ਬੰਦਾ ਆ ਕੇ ਕੌਣ ਰੱਖ ਗਿਆ? ਕਹਿੰਦੀ ਮੇਰਾ ਰੱਬ ਖੁਦ ਆਇਆ ਉਹ ਪੱਚੀ ਸੌ ਰੁਪਈਆ ਰੱਖਣ। ਕਹਿੰਦੀ ਤਾਲਾ ਖੁੱਲਿਆ ਪਿਆ ਸੀ, ਕਹਿੰਦੀ ਜੇ ਕਿਸੇ ਬੰਦੇ ਨੇ ਰੱਖੇ ਹੁੰਦੇ ਤਾਂ ਉਹ ਸਮਾਨ ਚੋਰੀ ਕਰਕੇ ਲੈ ਜਾਂਦਾ। ਇਹ ਗੱਲ ਸੁਣ ਕੇ ਨਾ ਟਰੱਕ ਡਰਾਈਵਰ ਦੀਆਂ ਅੱਖਾਂ ਖੜੀਆਂ ਦੀਆਂ ਖੜੀਆਂ ਰਹਿ ਗਈਆਂ। ਕਹਿੰਦਾ ਵੀ ਮੇਰੇ ਰੱਖੇ ਪੱਚੀ ਸੌ ਰੁਪਈਏ ਨੇ ਵੀ ਕਿੰਨਾ ਚੰਗਾ ਕੰਮ ਕੀਤਾ। ਕਹਿੰਦਾ ਵੀ ਮੈਂ ਧੁਰ ਦਰਗਾਹ ਦੇ ਵਿੱਚ ਕਹਿੰਦਾ ਕਿੰਨਾ ਮੈਨੂੰ ਪੁੰਨ ਲੱਗੂਗਾ, ਕਹਿੰਦਾ ਇਸ ਚੀਜ਼ ਦਾ ਵੀ ਉਹਨੇ ਸੋਚਿਆ। ਕਹਿੰਦੀ ਵੀਰਾ ਮੇਰੇ ਰੱਬ ਨੇ ਨਾਲੇ ਮੇਰਾ ਪੁੱਤ ਬਚਾ ਲਿਆ ਤੇ ਨਾਲੇ ਕਹਿੰਦੀ ਮੇਰੀ ਇੱਜ਼ਤ ਬਚਾ ਲਈ। ਇਹ ਸੁਣ ਕੇ ਨਾ ਜਿਹੜੇ ਨਾਲ ਦੋ ਮੁੰਡੇ ਸੀ ਉਹਨਾਂ ਦੀਆਂ ਅੱਖਾਂ ਵੀ ਹੰਝੂਆਂ ਦੇ ਨਾਲ ਭਿੱਜ ਗਈਆਂ ਤੇ ਉਹ ਟਰੱਕ ਡਰਾਈਵਰ ਵੱਲ ਝਾਕਣ ਲੱਗ ਗਏ। ਟਰੱਕ ਡਰਾਈਵਰ ਉਹਨਾਂ ਵੱਲ ਝਾਕੇ ਵੀ ਨਹੀਂ ਦੱਸਣਾ ਨਹੀਂ, ਤੇ ਉਹ ਉਹਨਾਂ ਵੱਲ ਝਾਕੇ। ਉਹ ਤਿੰਨੋਂ ਇੱਕ ਦੂਜੇ ਵੱਲ ਝਾਕਦੇ ਰਹੇ ਤੇ ਉਹ ਔਰਤ ਹੱਥ ਜੋੜ ਕੇ ਰੱਬ ਦਾ ਲੱਖ ਲੱਖ ਸ਼ੁਕਰ ਕਰਦੀ ਰਹੀ। ਤੇ ਜਦੋਂ ਉਹਨਾਂ ਨੇ ਚਾਹ ਪੀਤੀ ਤੇ ਪੁੱਛਿਆ ਵੀ ਬੀਬੀ ਕਿੰਨੇ ਪੈਸੇ? ਕਹਿੰਦੀ ਵੀਰਾ ਇੱਕ ਕੱਪ ਦੇ ਵੀਹ ਰੁਪਈਏ। ਪਰ ਉਹਨਾਂ ਨੇ ਆਪਦੇ ਕੋਲੋਂ ਦੋ ਦੋ ਸੌ ਰੁਪਈਆ ਕੱਢ ਕੇ ਉਸ ਔਰਤ ਨੂੰ ਦੇਤਾ ਤੇ ਕਹਿੰਦੇ ਭੈਣੇ ਵੀ ਇਹ ਸਾਡੇ ਵੱਲੋਂ ਤੈਨੂੰ ਭੈਣ ਸਮਝ ਕੇ। ਉਹ ਲੈਂਦੀ ਨਹੀਂ ਸੀ ਪੈਸੇ, ਕਹਿੰਦੀ ਨਹੀਂ ਮੈਂ ਆਪਦੇ ਹੱਕ ਦੀ ਕਮਾਈ ਲਊਂਗੀ, ਪਰ ਫਿਰ ਵੀ ਉਹਨਾਂ ਨੇ ਧੱਕੇ ਨਾਲ ਦੇ ਤੇ। ਕਹਿੰਦੇ ਭੈਣੇ ਸਾਡੇ ਵੱਲੋਂ ਭੈਣ ਸਮਝ ਕੇ, ਜੇ ਤੂੰ ਰੱਬ ਨੂੰ ਇੰਨਾ ਮੰਨਦੀ ਆ ਤਾਂ ਸਾਡੇ ਵੱਲੋਂ ਭੈਣ ਸਮਝ ਕੇ ਇਹ ਕਹਿੰਦਾ ਇੰਨੇ ਕੁ ਪੈਸੇ ਰੱਖ ਲਾ, ਅਸੀਂ ਤੈਨੂੰ ਕੁਛ ਜ਼ਿਆਦੇ ਨਹੀਂ ਦਿੰਦੇਗੇ। ਤੇ ਜਦੋਂ ਉਹ ਪੈਸੇ ਦੇ ਕੇ ਦੁਕਾਨ ਚੋਂ ਬਾਹਰ ਆਏ ਤਾਂ ਉਹਨਾਂ ਤਿੰਨਾਂ ਦੀਆਂ ਅੱਖਾਂ ਭਿੱਜੀਆਂ ਸੀ ਤੇ ਉਹ ਸੋਚ ਰਹੇ ਸੀ ਵੀ ਇੱਕ ਪੱਚੀ ਸੌ ਰੁਪਈਆ ਰੱਖਣ ਤੇ ਵੀ ਸਾਨੂੰ ਵੀ ਉਸ ਔਰਤ ਨੂੰ ਕਿੰਨਾ ਹਨਾ, ਨਾਲੇ ਉਹਦੀ ਇੱਜ਼ਤ ਬਚ ਗਈ, ਨਾਲੇ ਉਹਦਾ ਪੁੱਤ ਬਚ ਗਿਆ। ਉਹ ਰੱਬ ਨੂੰ ਕਿੰਨਾ ਕੁ ਧਿਆਉਂਦੀ ਹੋਊਗੀ ਵੀ ਅਸੀਂ ਕੌਣ ਸੀ ਉੱਥੇ ਪੱਚੀ ਸੌ ਰੁਪਈਆ ਰੱਖਣ ਵਾਲੇ। ਰੱਬ ਨੇ ਕਹਿੰਦੇ ਸਾਡਾ ਟਰੱਕ ਖਰਾਬ ਕੀਤਾ, ਰੱਬ ਨੇ ਸਾਨੂੰ ਖੋਖੇ ਤੱਕ ਪਹੁੰਚਾਇਆ ਤੇ ਰੱਬ ਨੇ ਉਹ ਪੱਚੀ ਸੌ ਰੁਪਈਆ ਰਖਾਇਆ।
ਸੋ ਦੋਸਤੋ, ਜੇਕਰ ਤੁਸੀਂ ਰੱਬ ਤੇ ਨਹੀਂ ਯਕੀਨ ਕਰਦੇ ਤਾਂ ਇਹ ਕਹਾਣੀ ਸੁਣ ਕੇ ਤੁਹਾਨੂੰ ਰੱਬ ਤੇ ਯਕੀਨ ਹੋ ਗਿਆ ਹੋਊ ਕਿ ਜਿਹੜੇ ਬੰਦੇ ਰੱਬ ਤੇ ਯਕੀਨ ਕਰਦੇ ਆ, ਰੱਬ ਕਦੇ ਵੀ ਉਹਨਾਂ ਦੀ ਬਾਂਹ ਨਹੀਂ ਛੱਡਦਾਗਾ। ਜਿਹੜੇ ਰੱਬ ਨੂੰ ਧਿਆਉਂਦੇ ਆ, ਰੱਬ ਉਹਨਾਂ ਦੇ ਮਾੜੇ ਟਾਈਮ ਦੇ ਵਿੱਚ ਜ਼ਰੂਰ ਬੌੜਦਾ। ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਕਹਾਣੀ ਚੰਗੀ ਲੱਗਦੀ ਹੁੰਦੀ ਆ ਤਾਂ ਵੀਰ ਬਣ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸਾਡੇ ਚੈਨਲ ਤੇ ਤੁਹਾਨੂੰ ਪਰਿਵਾਰਕ ਤੇ ਸਿੱਖਿਆ ਦੇਣ ਵਾਲੀਆਂ kahaniyan ਸੁਣਨ ਲਈ ਮਿਲਦੀਆਂ ਹਨ। ਜੇ ਚੰਗੀ ਲੱਗਦੀ ਹੁੰਦੀ ਆ ਤਾਂ ਕਮੈਂਟ ਕਰਕੇ ਸਾਡਾ ਹੌਸਲਾ ਜ਼ਰੂਰ ਵਧਾਇਆ ਕਰੋ ਤੇ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ। ਧੰਨਵਾਦ ਜੀ ਇਹ ਕਹਾਣੀ ਸੁਣਨ ਵਾਸਤੇ। ਤੇ ਜਿਨ੍ਹਾਂ ਦੇ ਪਿਛਲੀ ਕਹਾਣੀ ਦੇ ਵਿੱਚ ਕਮੈਂਟ ਆਏ ਸਨ, ਉਹਨਾਂ ਦੇ ਨਾਮ ਨੇ ਸੁੱਖਾ ਸਿੰਘ ਸਰਾਰੀ ਵੀਰ ਜੀ, ਉਹਨਾਂ ਦਾ ਪੋਤਰਾ ਅਰਸ਼ਦੀਪ ਸਿੰਘ ਸਰਾਰੀ ਤੇ ਪੋਤਰੀ ਦਿਲਪ੍ਰੀਤ ਕੌਰ ਸਰਾਰੀ। ਬਹੁਤ ਬਹੁਤ ਧੰਨਵਾਦ ਵੱਡੇ ਵੀਰ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਛੋਟਾ ਵੀਰ ਪ੍ਰਗਟ ਪੰਗੂ ਜੀ, ਪ੍ਰਗਟ ਪੰਗੂ ਜੀ, ਬਹੁਤ ਬਹੁਤ ਧੰਨਵਾਦ ਬਾਈ ਜੀ। ਗੁਰਾ ਥਾਂਦੇ ਵਾਲੀਆ, ਗੁਰਾ ਥਾਂਦੇ ਵਾਲੀਆ ਸ੍ਰੀ ਮੁਕਤਸਰ ਸਾਹਿਬ ਤੋਂ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਵੀਰ ਜੀ। ਸੋ ਜਿਨ੍ਹਾਂ ਵੀਰ ਪ੍ਰਿਤਪਾਲ ਸਿੰਘ ਪੱਬੀਆਣਾ, ਪ੍ਰਿਤਪਾਲ ਸਿੰਘ ਪੱਬੀਆਣਾ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਬਾਈ ਜੀ। ਅਭੀ ਜੀ, ਅਭੀ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਸੋ ਜਿਨ੍ਹਾਂ ਵੀਰ ਭੈਣਾਂ ਦੇ ਕਮੈਂਟ ਆਏ ਨੇ, ਉਹਨਾਂ ਦਾ ਬਹੁਤ ਬਹੁਤ ਦਿਲ ਤੋਂ ਧੰਨਵਾਦ ਜੀ। ਇਸੇ ਤਰ੍ਹਾਂ ਚੈਨਲ ਨੂੰ ਸਪੋਰਟ ਕਰਦੇ ਰਹਿਣਾ ਤੇ ਤੁਹਾਨੂੰ ਹਰ ਰੋਜ਼ ਨਵੀਂ ਕਹਾਣੀ ਸੁਣਨ ਲਈ ਮਿਲੇਗੀ। ਧੰਨਵਾਦ ਜੀ।